ਸਰਕਾਰ ਨੂੰ ਵੀ, ਸੈਂਟਰ ਦੀ ਸਰਕਾਰ ਨੂੰ ਵੀ, ਪਹਿਲੀ ਤਾਂ ਪੰਜਾਬ ਸਰਕਾਰ ਨੂੰ ਆ ਮੰਗ ਹੈ ਕਿ ਪੰਜਾਬ ਵਿੱਚ ਆ ਕੇ ਜਿਹੜੇ ਸਾਡੇ ਬੱਚਿਆਂ ਨੂੰ ਹੱਤਿਆ ਕੀਤੀਆਂ ਜਾ ਰਹੀਆਂ, ਕਿਡਨੈਪ ਕੀਤਾ ਜਾ ਰਿਹਾ, ਗੋਲੀਆਂ ਮਾਰੀਆਂ ਜਾ ਰਹੀਆਂ, ਡਾਂਗ ਬਰਸਾਈ ਜਾ ਰਹੀ ਹੈ, ਬੰਬ ਸਿੱਟੇ ਜਾ ਰਹੇ ਹੈ, ਜਿਹੜੇ ਆ ਕੰਮ ਕਰਦੇ ਆ ਉਹਨਾਂ ਤੇ ਪਰਚਾ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ। ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਪੰਜਾਬੀ 365 ਨਾਲ ਜੁੜੇ ਹੋਏ ਤੁਸੀਂ। ਕਾਂਗਰਸ ਪਾਰਟੀ ਅੱਜ ਸ਼ੁਭਕਰਮਨ ਜਿਹੜੇ ਸ਼ਹੀਦ ਹੋ ਗਏ ਕਿਸਾਨ ਮੋਰਚੇ ਦੇ ਵਿੱਚ, ਉਹਦੀ ਯਾਦ ਨੂੰ, ਉਹਦੀ ਸ਼ਰਧਾਂਜਲੀ ਦੇ ਰਹੀ ਹੈ ਮਸ਼ਾਲ ਯਾਤਰਾ ਲੈ ਕੇ, ਤੇ ਯਾਤਰਾ ਜਿਹੜੀ ਅੱਡੇ ਤੱਕ ਜਾਊਗੀ ਜ਼ਿਲ੍ਹਾ।
ਕਰਕੇ ਅੱਜ ਉਹਨਾਂ ਦੀ ਯਾਦ ਨੂੰ ਸਮਰਪਿਤ ਅਸੀਂ ਆ ਕੈਂਡਲ ਮਾਰਚ ਕਰਦੇ ਪਏ ਆ ਔਰ ਅਸੀਂ ਮੰਗ ਕਰਿਆ ਚਾਹੁੰਦੇ ਆ ਗੌਰਮੈਂਟ ਨੂੰ ਕਿ ਪਹਿਲੀ ਗੱਲ ਤਾਂ ਪੰਜਾਬ ਦੇ ਅੰਦਰ ਆ ਕੇ ਜਿਹੜੀ ਹਰਿਆਣੇ ਦੀ ਗੌਰਮੈਂਟ, ਉੱਥੇ ਦਾ ਪ੍ਰਸ਼ਾਸਨ ਸਾਨੂੰ ਗੋਲੀਆਂ ਮਾਰਦਾ ਪਿਆ, ਸਾਡੇ ਨਾਲ ਲਾਠੀ ਚਾਰਜ ਕਰਦਾ ਪਿਆ, ਸਾਡੇ ਉੱਤੇ ਬੰਬ ਸਿੱਟਦਾ ਪਿਆ, ਗੋਲੀਆਂ ਮਾਰ ਕੇ ਸਾਡੇ ਨੌਜਵਾਨ ਬੱਚਿਆਂ ਦੀਆਂ ਹੱਤਿਆ ਕਰਦਾ ਪਿਆ, ਉਹਨਾਂ ਤੇ 302 ਦਾ ਮੁਕੱਦਮਾ ਦਰਜ ਕਰ, ਉੱਥੇ ਦੇ ਹੋਮ ਮਿਨਿਸਟਰ ਤੇ ਵੀ, ਪ੍ਰਸ਼ਾਸਨ ਤੇ ਵੀ। ਔਰ ਜਿਹੜੇ ਬੱਚੇ ਸਾਡੇ ਪੰਜਾਬ ਵਿੱਚ ਆ ਕੇ ਹਰਿਆਣੇ ਦਾ ਪ੍ਰਸ਼ਾਸਨ ਤੇ ਉੱਥੇ ਦੀ ਸਰਕਾਰ ਗੁੰਡਾਗਰਦੀ ਦਾ ਨੰਗਾ ਨਾਚ ਕਰਦੇ ਹੋਏ ਸਾਡੇ ਇੱਥੇ ਬੱਚਿਆਂ ਨੂੰ ਕਿਡਨੈਪ ਕਰਕੇ ਲੈ ਗਈ ਔਰ ਉਹਨਾਂ ਤੇ 302 ਦੇ ਮਾਮਲੇ ਦਰਜ ਕਰ ਦਿੱਤੇ, ਉਹ ਮਾਮਲਾ ਚੰਗੇ ਤਰੀਕੇ ਚੱਕੇ। ਔਰ ਭਗਵੰਤ ਮਾਨ ਜੀ ਦੀ ਗੌਰਮੈਂਟ ਨੂੰ ਮੈਂ ਅਪੀਲ ਕਰਦਾ ਕਿ ਜਿਹੜੇ ਬਦਲਾਵ ਦੇ ਨਾਮ ਤੇ ਤੁਹਾਨੂੰ ਲੈ ਕੇ ਆਏ ਆ, ਉਹ ਬਦਲਾਵ ਦੇ ਨਾਮ ਤੇ ਤੁਸੀਂ ਅੱਜ ਦੇ ਦਿਨ ਜਿੰਨਾ ਸਾਡੇ ਨਾਲ, ਕਿਸਾਨਾਂ ਨਾਲ, ਪੰਜਾਬ ਦੇ ਨਾਲ ਧੱਕਾ ਹੁੰਦਾ ਪਿਆ, 1947 ਤੋਂ ਲੈ ਕੇ ਹੁਣ ਤੱਕ ਮੈਨੂੰ ਨਹੀਂ ਲੱਗਦਾ ਕਿਸੇ ਸੂਬੇ ਵਿੱਚ ਵੀ ਇੰਨਾ ਧੱਕਾ ਹੋਇਆ ਹੋਊਗਾ, ਜਿਹਦੇ ਵਿੱਚ ਗੁਆਂਢੀ ਸੂਬੇ ਦੇ ਸਰਕਾਰ ਨੇ ਆ ਕੇ, ਪੁਲਿਸ ਨੇ ਆ ਕੇ ਸਾਡੇ ਬੰਦਿਆਂ ਤੇ ਇੱਦਾਂ ਦੇ ਜ਼ੁਲਮ ਕੀਤੇ ਹੋਏ ਆ। ਭਗਵੰਤ ਮਾਨ ਨੂੰ ਸਟੈਂਡ ਲੈਣਾ ਚਾਹੀਦਾ, ਪੰਜਾਬ ਨਾਲ ਖੜਨਾ ਚਾਹੀਦਾ ਔਰ ਚੰਗੇ ਤਰੀਕੇ ਅੱਗੇ ਹੋ ਕੇ ਅਗਵਾਈ ਕਰਨੀ ਚਾਹੀਦੀ ਹੈ। ਔਰ ਅਗਰ ਮੈਂ ਆ ਵੀ ਯਕੀਨ ਦਵਾਇਆ ਚਾਹੁੰਦਾ, ਅਗਰ ਭਗਵੰਤ ਮਾਨ ਐਕਸ਼ਨ ਲਊਗਾ ਤਾਂ ਪੂਰਾ ਪੰਜਾਬ ਉਹਦੇ ਨਾਲ ਖੜੂਗਾ, ਪਰ ਅਗਰ ਉਹਦੀ ਜਿਹੜੀ ਜ਼ਿੰਮੇਵਾਰੀ ਆ ਉਹਨੂੰ ਅਹਿਸਾਸ ਨਾ ਕਰਦੇ ਹੋਏ ਉਹਨੇ ਐਕਸ਼ਨ ਨਹੀਂ ਚੱਕਾ, ਪੂਰਾ ਪੰਜਾਬ ਉਹਦੇ ਖਿਲਾਫ ਖੜੂਗਾ। ਔਰ ਕਿਸਾਨਾਂ ਦੇ ਨਾਲ ਅਸੀਂ ਹੈਗੇ ਆ, ਖੜਾਂਗੇ। ਕਾਂਗਰਸ ਪਾਰਟੀ ਆਪਣੀ ਸਰਕਾਰ ਹੁੰਦੇ ਹੋਏ ਵੀ ਕਿਸਾਨਾਂ ਦੇ ਨਾਲ ਸੀ, ਉਹ ਹੁਣ ਵੀ ਪੰਜਾਬ ਦੇ ਨਾਲ ਹੈ, ਅੱਗੇ ਵੀ ਕਿਸਾਨ ਵੀਰਾਂ ਦੇ ਸੰਘਰਸ਼ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਖੜਾਂਗੇ।
ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨਾਂ ਤੇ ਗੋਲੀਆਂ ਚਲਾਉਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ। ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ।
ਉਹਨਾਂ ਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ, ਕਿਸਾਨ ਪਰਿਵਾਰ ਦਾ ਜਿਹੜਾ ਪੁੱਤ ਸ਼ਹੀਦ ਹੋ ਗਿਆ ਉਹਨੂੰ ਇਨਸਾਫ ਦਿਵਾਇਆ ਜਾਵੇ। ਤੇ ਅਸੀਂ ਭਗਵੰਤ ਮਾਨ ਦੇ ਨਾਲ ਹੈ ਵੀ ਅਜੇ ਕੁਮਾਰ ਮੰਗੂਪੁਰ ਨੇ ਨਾਲ ਕਿਹਾ ਕਿ ਜਿਨ੍ਹਾਂ ਨੇ ਇਹ ਤਸ਼ੱਦਦ ਕੀਤਾ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ ਔਰ ਭਗਵੰਤ ਮਾਨ ਉਹਨਾਂ ਦੇ ਪਰਿਵਾਰ ਨੂੰ ਹਰ ਆਰਥਿਕ ਸਹਾਇਤਾ ਵੀ ਦੇਵੇ। ਬਹੁਤ ਬਹੁਤ ਧੰਨਵਾਦ ਹੈ ਜਿਹਨੇ ਵੀ ਪੰਜਾਬੀ ਦੇ 365 ਦੇ ਸਾਰਿਆਂ ਦਾ ਹੀ ਧੰਨਵਾਦ।